ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੱਲ ਵਰਚੁਅਲੀ ਮੀਟਿੰਗਾਂ ਕਰਕੇ ਦੇਸ਼ ਦੇ ਸੂਬਿਆਂ ਦੇ ਰੇਲਵੇ ਸਟੇਸ਼ਨਸ ਦੇ ਵਿੱਚ ਪ੍ਰੋਡਕਟਸ ਨੂੰ ਆਪਣਾ ਵਨ ਨੇਸ਼ਨ ਵਨ ਪ੍ਰੋਡਕਟ ਨੂੰ ਲਾਂਚ ਕੀਤਾ ਹੈ। Amritsar railway station one of them, ਮਤਲਬ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਵੀ ਨਾਂ ਦੇਸ਼ ਦੇ ਰੇਲਵੇ ਸਟੇਸ਼ਨਾਂ 'ਚ ਆਇਆ ਹੈ। ਅਸੀਂ ਇਸ ਬਾਰੇ ਜ਼ਿਆਦਾ ਗੱਲ ਕਰਨੇ ਹਾਂ ਅ, ਰਾਜ ਸਭਾ ਸਾਂਸਦ, ਪੂਰਵ ਰਾਜ ਰਾਜ ਸਭਾ ਸਾਂਸਦ Shwait Malik ਜੀ ਨਾਲ। ਮਲਿਕ ਸਾਹਿਬ, ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਰਚੁਅਲੀ ਉਦਘਾਟਨ ਕੀਤਾ ਹੈ। ਅੰਮ੍ਰਿਤਸਰ ਰੇਲਵੇ ਰੇਲਵੇ ਸਟੇਸ਼ਨ ਵੀ ਉਹਦੇ 'ਚ ਵਨ ਆਫ ਦੈਮ ਹੈ ਕਿ ਕੀਤੇ ਤੇ ਬਹੁਤ ਰੇਲਵੇ ਸਟੇਸ਼ਨਾਂ ਦਾ ਉਦਘਾਟਨ ਹੈ, ਅੰਮ੍ਰਿਤਸਰ ਗੁਰੂ ਕੀ ਨਗਰੀ ਨੂੰ ਵੀ ਮਾਣ ਹਾਸਲ ਹੋਇਆ।
ਐਸਾ ਜੀ, ਕੱਲ ਪਚਾਸੀ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਸ ਜਿਹੜੇ ਰੇਲਵੇ ਦੇ ਨੇ, ਉਹ ਮਾਨਯੋਗ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹਨਾਂ ਨੇ ਇਨੌਗਰੇਸ਼ਨ ਕੀਤੀ ਹੈ ਔਰ ਉਹਦੇ ਵਿੱਚ ਕਾਫੀ ਯੋਜਨਾਵਾਂ ਸੀਗੀਆਂ। ਇੱਕ ਤੇ ਵੰਦੇ ਭਾਰਤ ਜਿਹੜੀ ਕਨਸੈਪਟ ਪ੍ਰਧਾਨ ਮੰਤਰੀ ਜੀ ਲੈ ਕੇ ਆਏ, ਕਿਉਂਕਿ ਪਿਛਲੀਆਂ ਸਰਕਾਰਾਂ ਸੱਤਰ ਸਾਲ ਤੱਕ ਆਬਸੋਲੀਟ ਟੈਕਨੋਲੋਜੀ ਤੇ ਚੱਲਦੀਆਂ ਰਹੀਆਂ, ਉਹਨਾਂ ਵਿੱਚ ਕੋਈ ਉਤਸ਼ਾਹ ਹੀ ਨਹੀਂ ਸੀ, ਉਹਨਾਂ ਵਿੱਚ ਕੋਈ ਆਤਮ ਵਿਸ਼ਵਾਸ ਹੀ ਨਹੀਂ ਸੀ। ਜਿਸ ਤਰ੍ਹਾਂ ਕੋਈ ਮੁਰਦਾ ਸਰਕਾਰ ਹੁੰਦੀ ਹੈ, ਉਸ ਤਰ੍ਹਾਂ ਦੀਆਂ ਉਹ ਸਰਕਾਰਾਂ ਸੀਗੀਆਂ। ਮੋਦੀ ਜੀ ਨੇ ਆ ਕੇ ਦੇਸ਼ ਨੂੰ ਆਤਮ ਨਿਰਭਰ ਬਣਾਉਣ ਦਾ ਪ੍ਰਯਾਸ ਕੀਤਾ, ਦੇਸ਼ ਦਾ ਆਤਮ ਸਨਮਾਨ ਜਗਾਇਆ, ਦੇਸ਼ ਦੇ ਨਾਗਰਿਕਾਂ ਨੂੰ ਗੌਰਵੰਦਿਤ ਕੀਤਾ ਔਰ ਅੱਜ ਜੋ ਸਥਿਤੀ ਸਾਡੇ ਦੇਸ਼ ਦੀ ਵਿਸ਼ਵ ਦੇ ਵਿੱਚ ਹੈ ਕਿ ਵਿਸ਼ਵ ਸ਼ਕਤੀ ਦੇ ਰੂਪ ਵਿੱਚ ਅਸੀਂ ਜਾਣੇ ਜਾਣ ਲੱਗੇ ਹਾਂ ਔਰ ਇਕਨੋਮੀ ਦੇ ਵਿੱਚ ਵੀ ਅਸੀਂ ਪੰਜਵੇਂ ਨੰਬਰ ਦੇ ਉੱਤੇ, ਜਿਹੜਾ ਕਿ ਕਾਂਗਰਸ ਦੇ ਰਾਜ ਵਿੱਚ ਅਸੀਂ ਦਸਵੇਂ ਨੰਬਰ ਤੇ ਸੀਗੇ, ਸੋ ਹੁਣ ਅਸੀਂ ਪੰਜਵੇਂ ਨੰਬਰ ਦੀ ਇਕਨੋਮੀ ਬਣ ਗਏ ਹਾਂ। ਔਰ ਜਿਸ ਤਰ੍ਹਾਂ ਮੋਦੀ ਜੀ ਹੁਣ ਲਗਾਤਾਰ ਹੈਟ੍ਰਿਕ ਬਣਾਉਣ ਵਾਲੇ ਨੇ ਬੜੀ ਸ਼ਾਨ ਦੇ ਨਾਲ ਕਿ ਅਬ ਕੀ ਬਾਰ ਚਾਰ ਸੌ ਕੇ ਬਾਰ, ਮੋਦੀ ਸਰਕਾਰ ਲਗਾਤਾਰ ਤੀਸਰੀ ਵਾਰ, ਤੇ ਉਸ ਤੋਂ ਬਾਅਦ ਤੇ ਤੀਸਰੀ ਆਰਥਿਕ ਸ਼ਕਤੀ ਜਿਹੜੀ ਹੈ ਉਹ ਸਾਡਾ ਦੇਸ਼ ਵਿਸ਼ਵ ਦੀ ਬਣਨ ਵਾਲਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਵੇਲੇ ਸੌ ਸਾਲ ਪੂਰੇ ਹੋਣਗੇ ਤੇ ਪ੍ਰਥਮ ਆਰਥਿਕ ਸ਼ਕਤੀ ਜਿਹੜੀ ਹੈ ਉਹ ਸਾਡਾ ਭਾਰਤ ਹੋਏਗੀ। ਇਹ ਦੀਵਾਰ ਤੇ ਲਿਖਿਆ ਨਜ਼ਰ ਆ ਰਿਹਾ। ਉਹਦੇ ਵਿੱਚ ਹੀ ਇਹ ਰੇਲਵੇ ਦੇ ਪ੍ਰੋਜੈਕਟ ਸੀਗੇ। ਹੁਣ ਅੱਜ ਦੇਖੋ ਬੁਲੇਟ ਟ੍ਰੇਨ ਹੈ। ਅੱਜ ਬੁਲੇਟ ਟ੍ਰੇਨ ਇੱਕ ਸੁਪਨਾ ਸੀ ਜਿਹੜਾ ਕਿ ਦੇਖਿਆ ਜਾਂਦਾ ਸੀਗਾ ਬੜੇ ਲੰਬੇ ਸਮੇਂ ਤੋਂ, ਔਰ ਕਿਸੇ ਸਰਕਾਰ ਦੇ ਵਿੱਚ, ਪੁਰਾਣੀ ਸਰਕਾਰ 'ਚ ਹਿੰਮਤ ਹੀ ਨਹੀਂ ਪਈ ਕਿ ਬੁਲੇਟ ਟ੍ਰੇਨ ਜੈਸੇ ਵੱਡੇ ਪ੍ਰੋਜੈਕਟ ਨੂੰ ਹੱਥ ਲਾਇਆ ਜਾਏ। ਸੋ ਮੋਦੀ ਜੀ ਨੇ ਜਾਪਾਨ ਦੇ ਨਾਲ ਕੋਲੈਬੋਰੇਟ ਕਰਕੇ ਜੋ ਬੁਲੇਟ ਟ੍ਰੇਨ ਦੀ ਟੈਕਨੋਲੋਜੀ ਅੱਜ ਲੈ ਕੇ ਆਏ ਨੇ, ਉਹਦੇ ਨਾਲ ਤੁਸੀਂ ਦੇਖੋ ਕਿ ਸ਼ਿੰਕਾਨਸਨ ਦੇ ਨਾਲ ਜਿਹੜੀ ਬੁਲੇਟ ਟ੍ਰੇਨ ਜਾਪਾਨ ਹੀ ਚੱਲ ਰਹੀ ਹੈ, ਲਗਭਗ ਸਾਢੇ ਤਿੰਨ ਸੌ ਕਿਲੋਮੀਟਰ ਦੀ ਸਪੀਡ ਦੇ ਉੱਤੇ ਉਹ ਚੱਲ ਰਹੀ ਹੈ। ਅੱਜ ਤੇਜ਼ੀ ਦੇ ਨਾਲ ਅਹਿਮਦਾਬਾਦ ਮੁੰਬਈ ਦਾ ਰੂਟ ਜਿਹੜਾ ਹੈ ਬੁਲੇਟ ਟ੍ਰੇਨ ਦਾ, ਉਹ ਬਣ ਰਿਹਾ ਔਰ ਬਹੁਤ ਜਲਦੀ ਉਹ ਬੁਲੇਟ ਟ੍ਰੇਨ ਜਿਹੜੀ ਹੈ ਪਹਿਲੀ ਦੇਸ਼ ਦੀ ਚੱਲੇਗੀ। ਔਰ ਜਦੋਂ ਮੈਂ ਸਾਂਸਦ ਸੀ ਉਦੋਂ ਮੈਂ ਪਾਸ ਕਰਾ ਚੁੱਕਾ ਦਿੱਲੀ ਤੋਂ ਅੰਮ੍ਰਿਤਸਰ ਦੀ ਬੁਲੇਟ ਟ੍ਰੇਨ ਵੀ ਜਿਹੜੀ ਪਾਸ ਹੋ ਚੁੱਕੀ ਹੈ, ਉਹ ਪ੍ਰੋਸੈਸ ਦੇ ਵਿੱਚ ਹੈ। ਇਸੇ ਤਰ੍ਹਾਂ ਵਰਲਡ ਕਲਾਸ ਟੈਕਨੋਲੋਜੀ ਨੂੰ, ਕਿਉਂਕਿ ਪੁਰਾਣੀਆਂ ਟ੍ਰੇਨ ਚੱਲਦੀਆਂ ਸੀਗੀਆਂ, ਵਰਲਡ ਕਲਾਸ ਟੈਕਨੋਲੋਜੀ ਨੂੰ ਲੈ ਕੇ ਅੱਜ ਵੰਦੇ ਭਾਰਤ ਟ੍ਰੇਨਸ ਚਲਾਈਆਂ ਗਈਆਂ ਨੇ, ਜਿਹੜੀਆਂ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਨੂੰ ਵੀ ਤੋਹਫਾ ਮਿਲਿਆ ਕਿ ਅੰਮ੍ਰਿਤਸਰ ਤੋਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਡਿਸਟੈਂਸ ਦੇ ਵਿੱਚ ਉਹ ਵੰਦੇ ਭਾਰਤ ਦੀ ਟ੍ਰੇਨ ਚੱਲੀ ਹੈ। ਮੈਂ ਤਾਂ ਖੁਦ ਟਰੈਵਲ ਕੀਤਾ ਹੈ, ਮੋਸਟ ਕੰਫਰਟੇਬਲ ਟ੍ਰੇਨ, ਬਿਲਕੁਲ ਸਸਪੈਂਸ਼ਨ ਉਹਦੀ ਵਰਲਡ ਕਲਾਸ ਹੈ ਔਰ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਫ਼ਰ ਪਤਾ ਹੀ ਨਹੀਂ ਲੱਗਦਾ ਕਿ ਕਿਸ ਵੇਲੇ ਸਫ਼ਰ ਹੋ ਗਿਆ। ਅੱਜ ਸਾਰੇ ਦੇਸ਼ ਦੀ ਕਨੈਕਟੀਵਿਟੀ ਜਿਹੜੀ ਹੈ ਉਹ ਵੰਦੇ ਭਾਰਤ ਟ੍ਰੇਨਸ ਦੇ ਨਾਲ ਜਾਲ ਵਿਛਾ ਦਿੱਤਾ ਉਹਨਾਂ ਨੇ ਤੇ ਨਵੀਂ ਟੈਕਨੋਲੋਜੀ ਦਾ। ਗਤੀਮਾਨ ਟ੍ਰੇਨਸ ਨੇ ਔਰ ਟੂਰਿਜ਼ਮ ਪੁਆਇੰਟ ਆਫ View ਦੇ ਨਾਲ ਭਾਰਤ ਦਰਸ਼ਨ ਕਰਨ ਲੋਕ ਆਉਣ। ਹਾਲੇ ਤੱਕ ਤੇ ਇਹ ਹੁੰਦਾ ਰਿਹਾ ਕਾਂਗਰਸ ਸਰਕਾਰ ਵਿੱਚ ਕਿ ਦੇਸ਼ ਦਾ ਪੈਸਾ ਬਾਹਰ ਜਾਂਦਾ ਰਿਹਾ, ਲੋਕ ਟੂਰਿਜ਼ਮ ਲਈ ਜਾਂਦੇ ਰਹੇ। ਹੁਣ ਉਹ ਰਿਵਰਸ ਹੋ ਗਿਆ ਕਿ ਭਾਰਤ ਦਰਸ਼ਨ ਕਰਨ ਲਈ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਵਿਦੇਸ਼ੀ ਨੇ ਉਹ ਆ ਰਹੇ ਨੇ। ਉਹਦਾ ਕਾਰਨ ਹੈ ਕਿ ਜਿਹੜਾ ਮੋਦੀ ਜੀ ਨੇ ਇਹ ਕਨੈਕਟੀਵਿਟੀ ਜਿਹੜੀ ਹੈ, ਰੋਡ ਕਨੈਕਟੀਵਿਟੀ ਤੇ ਅੱਛੀ ਕੀਤੀ ਹੋਈ ਹੈ, ਟ੍ਰੇਨਸ ਦੀ ਕਨੈਕਟੀਵਿਟੀ ਵੀ, ਗਤੀਮਾਨ ਟ੍ਰੇਨ ਆਈ ਹੈ, ਉਹ ਅੱਜ ਦੇਖ ਰਹੇ ਹਾਂ ਕਿ ਬੜੀ ਕੰਫਰਟੇਬਲ ਟ੍ਰੇਨ ਹੈ। ਇਸੇ ਤਰ੍ਹਾਂ ਜਿਹੜੇ ਬਹੁਤ ਵੱਡੇ, ਜਿਹਨੂੰ ਕਹਿ ਸਕਦੇ ਹਾਂ ਕਿ ਸਾਡਾ ਨੁਕਸਾਨ ਹੁੰਦਾ ਸੀਗਾ, ਜਿਹੜੇ ਫਾਟਕ ਬਣੇ ਹੋਏ ਸੀ, ਰੇਲਵੇ ਕ੍ਰੋਸਿੰਗਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀਗੇ, ਔਰ ਉੱਥੇ ਦੁਰਘਟਨਾਵਾਂ ਹੁੰਦੀਆਂ ਸੀ ਕਿਉਂਕਿ ਹਿਊਮਨ ਐਰਰ ਹੋ ਜਾਂਦਾ ਸੀ। ਅੱਜ ਮੋਸਟਲੀ ਮੋਦੀ ਜੀ ਨੇ ਤਾਂ ਕਸਮ ਖਾਧੀ ਹੈ ਕਿ ਸਾਰੇ ਹੀ ਜਿੰਨੀਆਂ ਰੇਲਵੇ ਕ੍ਰੋਸਿੰਗਸ ਨੇ ਉੱਥੇ ਓਵਰ ਬ੍ਰਿਜਸ ਬਣਾ ਕੇ ਔਰ ਅੰਡਰਪਾਸ ਬਣਾ ਕੇ ਉਹ ਖਤਮ ਕਰ ਦੇਣਾ ਹੈ ਹਿਊਮਨ ਐਰਰ ਵਾਲਾ। ਕੋਈ ਕੀਮਤੀ ਜਾਨ ਜਿਹੜੀ ਹੈ ਉਹ ਕਿਸੇ ਹਿਊਮਨ ਐਰਰ ਕਰਕੇ ਦੁਰਘਟਨਾ ਨਾ ਲਈ ਜਾਏਗੀ। ਔਰ ਅੱਜ ਮੋਸਟਲੀ ਤੁਸੀਂ ਦੇਖੋ ਕਿ ਉਹ ਓਵਰ ਬ੍ਰਿਜਸ ਰੇਲਵੇ ਦੇ ਔਰ ਅੰਡਰ ਬ੍ਰਿਜਸ ਰੇਲਵੇ ਦੇ ਜਿਹੜੇ ਨੇ ਉਹ ਬਣ ਚੁੱਕੇ ਨੇ। ਫਿਰ ਉਹਨਾਂ ਨੇ ਸਟੇਸ਼ਨਸ ਨੂੰ ਵਰਲਡ ਕਲਾਸ ਬਣਾਇਆ। ਅੱਜ ਤੁਸੀਂ ਦੇਖੋ ਕਿ ਸੈਂਕੜੋ ਸਟੇਸ਼ਨ, ਜਿਹਦੇ ਵਿੱਚ ਕਿ ਮੈਂ ਜਦੋਂ ਸਾਂਸਦ ਸੀ, ਅੰਮ੍ਰਿਤਸਰ ਸਾਹਿਬ ਦੇ ਸਟੇਸ਼ਨ ਨੂੰ ਵੀ ਅਸੀਂ ਵਰਲਡ ਕਲਾਸ ਬਣਾ ਦਿੱਤਾ। ਇਸੇ ਤਰ੍ਹਾਂ ਪੰਜਾਬ ਦੇ ਲਗਭਗ ਨੱਬੇ ਪਰਸੈਂਟ ਸਟੇਸ਼ਨ ਜਿਹੜੇ ਨੇ ਉਹ ਵਰਲਡ ਕਲਾਸ ਬਣਨ ਜਾ ਰਹੇ ਨੇ, ਆਲਰੇਡੀ ਇਨੌਗਰੇਸ਼ਨ ਹੋ ਗਈ ਹੈ। ਔਰ ਦੇਸ਼ ਦੇ ਤਕਰੀਬਨ ਹਰ ਸਟੇਸ਼ਨ ਦੇ ਉੱਤੇ ਕੋਈ ਨਾ ਕੋਈ ਉਹਨੂੰ ਸੁਵਿਧਾ ਸੁਵਿਧਾਵਾਂ ਦੇਣ ਲਈ ਦੇਸ਼ ਦੀ ਜਨਤਾ ਨੂੰ ਔਰ ਇੱਕ ਬਿਹਤਰ ਟਰੈਵਲਿੰਗ ਕੰਫਰਟ ਦੇਣ ਦੇ ਲਈ ਰੇਲਵੇ ਦੁਆਰਾ ਜਿਹੜੇ ਨੇ ਉਹ ਪ੍ਰਯਾਸ ਕੀਤੇ ਜਾ ਰਹੇ ਨੇ। ਸਾਡੇ ਰੇਲ ਮੰਤਰੀ ਵੀ ਜਿਹੜੇ ਨੇ ਅਸ਼ਵਨੀ ਵੈਸ਼ਨਵ ਜੀ, ਉਹ ਬੜੇ ਵੈਲ ਕੁਆਲੀਫਾਈਡ ਮਿਨਿਸਟਰ ਨੇ, ਮੇਰੇ ਸਾਥੀ ਰਹੇ ਰਾਜ ਸਭਾ ਦੇ ਵਿੱਚ, ਮਿੱਤਰ ਨੇ, ਔਰ ਪ੍ਰਧਾਨ ਮੰਤਰੀ ਮੋਦੀ ਜੀ ਦੇ ਮਾਰਗਦਰਸ਼ਨ ਵਿੱਚ ਅੱਜ ਇੰਡੀਅਨ ਰੇਲਵੇ ਜਿਹੜਾ ਵਰਲਡ ਕਲਾਸ ਬਣਿਆ। ਅੱਛਾ, ਵਪਾਰੀਆਂ ਲਈ ਦੇਖੋ, ਕਾਂਗਰਸ ਰਾਜ ਦੇ ਵਿੱਚ ਦੋ ਹਜ਼ਾਰ ਪੰਜ ਦੇ ਵਿੱਚ ਈਸਟਰਨ ਔਰ ਵੈਸਟਰਨ ਫਰੇਟ ਕੋਰੀਡੋਰ ਜਿਹੜਾ ਹੈ ਉਹਦਾ ਉਦਘਾਟਨ ਹੋਇਆ।
ਔਰ ਤੁਸੀਂ ਹੈਰਾਨ ਹੋਵੋਗੇ ਕਿ ਦੋ ਹਜ਼ਾਰ ਚੌਦਾਂ ਤੱਕ ਇੱਕ ਕਿਲੋਮੀਟਰ ਵੀ ਉਸ ਫਰੇਟ ਕੋਰੀਡੋਰ ਤੇ ਕੰਮ ਨਹੀਂ ਹੋਇਆ। ਅੱਜ ਸਾਡੀ ਸਰਕਾਰ, ਜਿਹੜੀ ਮੋਦੀ ਜੀ ਦੀ ਸਰਕਾਰ ਹੈ, ਉਹਦੇ ਦਸ ਸਾਲ ਵਿੱਚ ਢਾਈ ਹਜ਼ਾਰ ਕਿਲੋਮੀਟਰ ਦਾ ਰੇਲਵੇ ਟਰੈਕ ਜਿਹੜਾ ਹੈ ਫਰੇਟ ਕੋਰੀਡੋਰ ਦਾ, ਉਹ ਤਿਆਰ ਹੋ ਗਿਆ ਔਰ ਟ੍ਰੇਨ ਚੱਲਣੀਆਂ ਸ਼ੁਰੂ ਹੋ ਗਈਆਂ। ਪਹਿਲਾ ਉਹਦਾ ਲਾਭ ਇਹ ਹੋਇਆ ਕਿ ਜਿਹੜੀਆਂ ਮਾਲ ਗੱਡੀਆਂ ਨੇ, ਜਿਹੜੀਆਂ ਵਪਾਰਿਕ ਸਮਾਨ ਨੂੰ ਲੈ ਕੇ ਜਾਂਦੀਆਂ, ਉਹਨਾਂ ਦੀ ਸਪੀਡ ਡਬਲ ਹੋ ਗਈ ਹੈ। ਮਤਲਬ ਅੱਧੇ ਸਮੇਂ ਦੇ ਵਿੱਚ ਪਹੁੰਚਦੀਆਂ ਔਰ ਕਨੈਕਟੀਵਿਟੀ ਸਾਰੇ ਦੇਸ਼ ਦੀ ਜਿਹੜੀ ਹੈ ਉਹ ਮਹੱਤਵਪੂਰਨ ਜਿਹੜੀਆਂ ਪੋਰਟਸ ਨੇ, ਜਿੱਥੋਂ ਕਿ ਵਿਦੇਸ਼ਾਂ ਨੂੰ ਸਮੁੰਦਰੀ ਜਹਾਜ਼ ਉਹਨਾਂ ਦੇ ਮਾਧਿਅਮ ਦੇ ਨਾਲ ਸਮਾਨ ਜਾਂਦਾ ਹੈ, ਅੱਜ ਕਨੈਕਟੀਵਿਟੀ ਹੋ ਗਈ। ਪੰਜਾਬ ਦੀ ਵੀ ਤੁਸੀਂ ਦੇਖਿਆ, ਲੁਧਿਆਣੇ ਤੋਂ ਕਨੈਕਟੀਵਿਟੀ ਹੋ ਗਈ। ਸੋ ਦੇਸ਼ ਦੇ ਹਰ ਕੋਨੇ ਨੂੰ ਉਹਨਾਂ ਨੇ ਵਪਾਰਿਕ ਤੌਰ ਦੇ ਉੱਤੇ ਜਿਹੜੇ ਸਾਡੇ ਪੋਰਟਸ ਨੇ, ਉਹਨਾਂ ਨਾਲ ਕਨੈਕਟੀਵਿਟੀ ਦੇ ਦਿੱਤੀ ਹੈ।
ਸ਼ਵੇਤ ਜੀ, ਜਿਸ ਤਰ੍ਹਾਂ ਅਸੀਂ ਤੁਸੀਂ ਗੱਲ ਕਰ ਰਹੇ ਹੋ ਵੰਦੇ ਭਾਰਤ, ਇੱਥੇ ਵੀ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਚ ਵੀ ਇੱਕ ਬਣਾਇਆ ਜਾ ਰਿਹਾ ਹੈ, ਉਹਦੇ ਬਾਰੇ ਥੋੜ੍ਹਾ ਚਾਨਣਾ ਦਿਓ।
ਅੱਛਾ, ਇੱਕ ਮੈਂ ਤੁਹਾਡੇ ਉਸ ਪ੍ਰਸ਼ਨ ਤੇ ਵੀ ਆ ਰਿਹਾ ਕਿ ਕੱਲ੍ਹ ਅੰਮ੍ਰਿਤਸਰ ਨੂੰ ਇੱਕ ਸੌਗਾਤ ਮਿਲੀ। ਅੰਮ੍ਰਿਤਸਰ ਤਾਂ ਖੈਰ ਸਟੇਸ਼ਨ ਵਰਲਡ ਕਲਾਸ ਬਣ ਗਿਆ, ਉਹ ਮੇਰੇ ਕਾਰਜਕਾਲ ਵਿੱਚ ਹੀ ਬਣ ਗਿਆ ਸੀਗਾ। ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਉਪਲਬਧ ਹੈ। ਇੱਕ ਮੋਦੀ ਜੀ ਨੇ ਨਵੀਂ ਕਨਸੈਪਟ ਲਿਆਂਦੀ ਆ, ਵਨ ਨੇਸ਼ਨ ਵਨ ਪ੍ਰੋਡਕਟ। ਉਹ ਕੀ ਲਿਆਂਦਾ ਹੈ ਕਿ ਇੱਕ ਕਿਓਸਕ, ਜਿਸ ਤਰ੍ਹਾਂ ਹੁੰਦਾ ਨਾ ਕਿਓਸਕ, ਇੱਕ ਦੁਕਾਨ, ਉਹ ਜਿਹੜੀ ਕਾਟੇਜ ਇੰਡਸਟਰੀ ਹੈ, ਗਰੀਬ ਲੋਕ ਨੇ ਜਿਹੜੇ ਕਿ ਆਪਣੇ ਮਿਹਨਤ ਦੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਮਾਰਕੀਟਿੰਗ ਦੀ ਸੁਵਿਧਾ ਨਹੀਂ ਮਿਲਦੀ, ਉਹਨਾਂ ਨੂੰ ਉਹ ਸੁਵਿਧਾ ਉਪਲਬਧ ਕਰਾਈ ਗਈ ਹੈ ਕਿ ਇੱਕ ਪ੍ਰੋਡਕਟ ਉੱਥੇ ਉਹਨਾਂ ਨੇ ਆਪਣਾ ਰੱਖਣਾ ਜੋ ਬਣਾਉਂਦੇ ਨੇ, ਤਾਂ ਕਿ ਕੋਈ ਕਮਰਸ਼ੀਅਲ ਆਰਗੇਨਾਈਜੇਸ਼ਨ ਮਿਸਯੂਜ਼ ਨਾ ਕਰ ਸਕੇ। ਔਰ ਅੰਮ੍ਰਿਤਸਰ ਸਟੇਸ਼ਨ ਤੇ ਕੱਲ੍ਹ ਸ਼ੁਭਾਰੰਭ ਕੀਤਾ, ਮੈਨੂੰ ਸੁਭਾਗਿਆ ਮਿਲਿਆ ਕਿ ਜਿਹਦੇ ਵਿੱਚ ਖਾਦੀ ਦਾ ਸਟਾਲ ਇੱਕ ਕਾਟੇਜ ਇੰਡਸਟਰੀ ਵਾਲੇ ਜਿਹੜਾ ਵਿਅਕਤੀ ਸੀ ਉਹਨਾਂ ਨੂੰ ਅਲਾਟ ਹੋਇਆ ਹੈ। ਉੱਥੇ ਖਾਦੀ ਦੇ ਪ੍ਰੋਡਕਟਸ ਜਿਹੜੇ ਨੇ ਸਿਰਫ ਉਹ ਮਿਲ ਰਹੇ ਨੇ। ਇਸੇ ਤਰ੍ਹਾਂ ਸਾਰੇ ਦੇਸ਼ ਦੇ ਸਟੇਸ਼ਨਸ ਤੇ ਇਹ ਸੁਵਿਧਾ ਗਰੀਬ ਜਨਤਾ ਨੂੰ ਉਹਨਾਂ ਦਾ ਲਿਵਿੰਗ ਸਟੈਂਡਰਡ ਉੱਪਰ ਲਿਆਉਣ ਦੇ ਲਈ ਕੀਤੀ ਜਾ ਰਹੀ ਹੈ। ਸੋ ਉਹਦਾ ਵੀ ਕੱਲ੍ਹ ਸ਼ੁਭਾਰੰਭ ਹੋਇਆ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇੱਕ ਵਨ ਨੇਸ਼ਨ ਵਨ ਪ੍ਰੋਡਕਟ, ਵਨ ਇੱਕ ਪ੍ਰੋਡਕਟ ਖਾਦੀ ਖਾਦੀ ਪ੍ਰੋਡਕਟ ਜਿਹੜਾ ਇੱਕ ਉੱਥੇ ਵੇਚਿਆ ਜਾ ਰਿਹਾ ਹੈ, ਹੁਣ ਤੁਸੀਂ ਸ਼ੁਰੂਆਤ।
ਨਹੀਂ, ਐਨੀ ਪ੍ਰੋਡਕਟ ਅੰਮ੍ਰਿਤਸਰ ਵਿੱਚ ਖਾਦੀ ਪ੍ਰੋਡਕਟ ਹੈ, ਅਦਰਵਾਈਜ਼ ਕਿਸੇ ਜਗ੍ਹਾ, ਮਤਲਬ ਕਾਰਨ ਇਹ ਹੈ ਕਿ ਕਾਟੇਜ ਇੰਡਸਟਰੀ ਲਈ ਸੁਵਿਧਾ ਹੈ। ਉਹ ਵਿਚਾਰੇ ਤੇ ਇੱਕੋ ਹੀ ਪ੍ਰੋਡਕਟ ਬਣਾਉਂਦੇ ਨੇ ਨਾ, ਐਸਾ ਨਾ ਹੋਏ ਕਿ ਵੱਡੀਆਂ ਇੰਡਸਟਰੀਜ਼ ਇਹਨੂੰ ਹਾਈਜੈਕ ਕਰ ਲੈਣ ਔਰ ਉਹ ਇੱਕ ਕਮਰਸ਼, ਕਿਉਂਕਿ ਉਹ ਜਗ੍ਹਾ ਬੜੀ ਸੁਵਿਧਾਜਨਕ ਹੈ, ਉੱਥੇ ਲੱਖਾਂ ਲੋਕਾਂ ਨੇ ਟਰੈਵਲ ਕਰਨਾ ਹੁੰਦਾ, ਸੋ ਉਹਨਾਂ ਨੂੰ ਨੈਚੁਰਲੀ ਉਹਦੀ ਆਮਦਨੀ ਹੋਏਗੀ। ਸੋ ਸਹੀ ਵਿਅਕਤੀ ਨੂੰ ਆਮਦਨ ਮਿਲੇ, ਜਿਹੜਾ ਵਿਅਕਤੀ ਆਪਣੇ ਹੱਥ ਦੇ ਨਾਲ ਕਮਾਈ ਕਰਕੇ ਮਿਹਨਤ ਕਰਕੇ ਖੜਾ ਹੋਇਆ ਹੈ। ਇਸ ਕਰਕੇ ਵਨ ਪ੍ਰੋਡਕਟ ਕੀਤਾ। ਉਹ ਵਨ ਪ੍ਰੋਡਕਟ ਕੁਛ ਵੀ ਹੋ ਸਕਦਾ ਹੈ, ਕਾਟੇਜ ਇੰਡਸਟਰੀ।
ਹੋਰ ਜਿਹੜਾ ਰੇਲਵੇ ਸਟੇਸ਼ਨ ਨੂੰ ਕੀ ਸੌਗਾਤ ਮਿਲੀ, ਜਿਸ ਤਰ੍ਹਾਂ ਵੰਦੇ ਭਾਰਤ, ਕੁਛ ਕੋਈ ਇਹੋ ਜਿਹਾ ਹੈ ਪ੍ਰੋਜੈਕਟ ਹੈਗਾ ਜਿਹੜਾ?
ਨਹੀਂ, ਮੈਂ ਤਾਂ ਦੱਸਿਆ ਜੀ ਕਿ ਉਹ ਵਰਲਡ ਕਲਾਸ ਰੇਲਵੇ ਸਟੇਸ਼ਨ ਬਣ ਚੁੱਕਾ ਹੈ। ਪਹਿਲੇ ਆਜ਼ਾਦੀ ਤੋਂ ਪੰਜ ਪਲੇਟਫਾਰਮ ਸੀ, ਅੱਜ ਛੇਹਰਟੇ ਨੂੰ ਮਿਲਾ ਕੇ ਦਸ ਪਲੇਟਫਾਰਮ ਹੋ ਗਏ। ਅੱਜ ਹਰ ਸੁਵਿਧਾ ਉੱਥੇ ਦੇ ਦਿੱਤੀ, ਜਿੱਥੇ ਵੇਟਿੰਗ ਰੂਮਸ ਬਣ ਗਏ, ਵੇਟਿੰਗ ਹਾਲਸ ਬਣ ਗਏ, ਰਿਟਾਇਰਿੰਗ ਰੂਮਸ ਬਣ ਗਏ, ਪਲੇਟਫਾਰਮ ਨਵੇਂ ਬਣ ਗਏ, ਜਿਹੜੇ ਉਹਨਾਂ ਦੇ ਪਲੇਟਫਾਰਮ 'ਤੇ ਗ੍ਰੇਨਾਈਟ ਸਟੋਨ ਜਿਹੜਾ ਲੱਗ ਗਿਆ। ਅੱਜ ਰੇਲਵੇ ਦੇ ਓਵਰ ਬ੍ਰਿਜਸ ਨੇ, ਜਿਸ ਤਰ੍ਹਾਂ ਰੀਗੋ ਬ੍ਰਿਜ, ਭੰਡਾਰੀ ਬ੍ਰਿਜ, ਇਹ ਬਹੁਤ ਸਾਲਾਂ ਦੀ ਮੰਗ ਸੀ, ਖਰਾਬ ਹੋ ਚੁੱਕੇ ਸੀਗੇ ਔਰ ਜਿਹਨੂੰ ਕਹਿ ਸਕਦੇ ਸੀ ਕੋਈ ਡਿਜ਼ਾਸਟਰ ਵੀ ਹੋ ਸਕਦਾ ਸੀ, ਉਹ ਅੱਜ ਨਵੇਂ ਬਣ ਰਹੇ ਨੇ। ਵਾਲਡ ਸਿਟੀ ਨੂੰ ਕਨੈਕਟ ਕਰਨ ਦੇ ਲਈ ਇੱਕ ਬ੍ਰਿਜ ਬਣਿਆ, ਅੰਦਰੂਨ ਸ਼ਹਿਰ ਨੂੰ ਬਾਹਰਲੇ ਸ਼ਹਿਰ ਦੇ ਨਾਲ, ਸਿਵਲ ਲਾਈਨਸ ਦੇ ਨਾਲ ਕਨੈਕਟ ਕਰਨ ਵਾਲਾ। ਬਹੁਤ ਪ੍ਰੋਜੈਕਟਸ ਨੇ। ਇਸੇ ਤਰ੍ਹਾਂ ਅਟਾਰੀ ਨੂੰ ਡਿਵੈਲਪ ਕੀਤਾ ਗਿਆ, ਮਾਨਾ ਵਾਲੇ ਨੂੰ। ਮਤਲਬ ਜੋ ਰੇਲਵੇ ਦਾ ਇਸ ਵੇਲੇ ਫੋਕਸ ਹੈ, ਉਹ ਇਹ ਹੈ ਕਿ ਵੱਡੇ ਸਟੇਸ਼ਨ ਜਿਹੜੇ ਨੇ, ਉਹਨਾਂ ਤੋਂ ਟ੍ਰੈਫਿਕ ਕੰਜੈਸ਼ਨ ਜਿਹੜਾ ਹੈ ਉਹਨੂੰ ਘਟਾਉਣ ਦੇ ਲਈ ਜਿਹੜੇ ਸਰਾਊਂਡਿੰਗ ਛੋਟੇ ਸਟੇਸ਼ਨ ਨੇ, ਉਹਨਾਂ ਨੂੰ ਡਿਵੈਲਪ ਕੀਤਾ ਜਾਏ, ਤਾਂ ਕਿ ਜਿਹੜੀਆਂ ਲੋਕਲ ਟ੍ਰੇਨਸ ਨੇ ਉੱਥੋਂ ਚੱਲ ਸਕਣ ਔਰ ਜ਼ਿਆਦਾ ਟ੍ਰੇਨਸ ਜਿਹੜੀਆਂ ਨੇ ਉਹ ਵੱਡੇ ਸਟੇਸ਼ਨ ਨੂੰ ਮਿਲ ਸਕਣ।
ਲੋਕ ਸਭਾ ਇਲੈਕਸ਼ਨ ਦਾ ਬਿਗਲ ਇੱਕ ਦੋ ਦਿਨਾਂ 'ਚ ਵੱਜ ਜਾਏਗਾ।
ਜੀ।
ਕੀ ਤਿਆਰੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕੀ ਜ਼ੋਰ ਸ਼ੋਰ ਹੈ, ਕਿਸ ਕਿੰਨਾਂ ਦੇ ਨਾਮ ਆਉਂਦੇ ਨੇ, ਤੁਹਾਡਾ ਨਾਮ ਵੀ ਆਉਂਦਾ ਉਹਦੇ ਵਿੱਚ?
ਮੈਂ ਤਾਂ ਪਹਿਲੇ ਦੇਸ਼ ਦੀ ਗੱਲ ਕਰਾਂਗਾ ਕਿ ਅੱਜ ਜੋ ਪ੍ਰਧਾਨ ਮੰਤਰੀ ਮੋਦੀ ਜੀ ਨੇ, ਜੋ ਕਥਨੀ ਔਰ ਕਰਨੀ ਦੇ ਇੱਕ ਨੇ, ਮੋਦੀ ਜੀ ਦੀ ਗਰੰਟੀ ਹੈ, ਮੋਦੀ ਜੀ ਹੈ ਤਾਂ ਮੁਮਕਿਨ ਹੈ। ਇਹ ਸਿੱਧ ਹੋ ਚੁੱਕਾ ਹੈਗਾ ਕਿ ਅੱਜ ਜੋ ਮੈਨੀਫੈਸਟੋ, ਇੱਕ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਝੂਠੇ ਵਾਅਦੇ ਨਹੀਂ ਕਰਦੇ। ਬਾਕੀ ਤਾਂ ਆਮ ਆਦਮੀ ਪਾਰਟੀ ਦੇਖ ਲਈ, ਸਾਰੇ ਝੂਠੇ ਵਾਅਦੇ, ਕਾਂਗਰਸ ਦੇਖ ਲਈ, ਸਾਰੇ ਝੂਠੇ ਵਾਅਦੇ। ਸੋ ਇੱਕ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਝੂਠੇ ਵਾਅਦੇ ਨਹੀਂ ਕਰਦੀ। ਤੁਸੀਂ ਦੇਖੋ ਕਿ ਮੈਨੀਫੈਸਟੋ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਹਟਾਤੀ ਅਸੀਂ, ਜੋ ਲਿਖਿਆ ਹੋਇਆ ਸੀਗਾ। ਅਸੀਂ ਜਿਹੜਾ ਸੀ ਟ੍ਰਿਪਲ ਤਲਾਕ, ਜਿਹੜਾ ਇੱਕ ਬੜਾ ਵੱਡਾ ਇਸ਼ੂ ਸੀ, ਮੁਸਲਿਮ ਮਹਿਲਾਵਾਂ ਤੇ ਬੜਾ ਵੱਡਾ ਅਤਿਆਚਾਰ ਸੀ, ਉਹ ਮੋਦੀ ਜੀ ਨੇ ਖਤਮ ਕਰਵਾ ਦਿੱਤਾ। ਅੱਜ ਅਸੀਂ ਰਾਮ ਮੰਦਿਰ, ਜਿਹੜਾ ਕਿ ਆਸਥਾ ਦਾ ਕੇਂਦਰ ਸੀ ਸਾਰੇ ਵਿਸ਼ਵ ਦੇ, ਸਾਡੇ ਜਿਹੜੇ ਦੇਸ਼ ਵਾਸੀ ਦੁਨੀਆ 'ਚ ਨੇ, ਉਹ ਰਾਮ ਮੰਦਿਰ ਕੇਵਲ ਜੇ ਕੇਵਲ ਅੱਜ ਬਣਿਆ। ਇਹ ਵਿਰੋਧੀ ਵੀ ਕਹਿ ਰਹੇ ਨੇ, ਪ੍ਰਮੋ ਆਚਾਰਿਆ ਪ੍ਰਮੋਦ ਕ੍ਰਿਸ਼ਨਨ, ਉਹਨਾਂ ਨੇ ਕਾਂਗਰਸ ਦੇ ਵਿਰੁੱਧ ਵਿਦਰੋਹ ਕਰ ਦਿੱਤਾ ਇਸ ਗੱਲ ਤੇ ਕਿ ਤੁਸੀਂ ਜਿਸ ਰਾਮ ਦੇ ਨਾਲ ਦੁਸ਼ਮਣੀ ਕਰ ਲਈ, ਤੁਹਾਡਾ ਤੇ ਵਿਰੋਧ ਭਾਰਤੀ ਜਨਤਾ ਪਾਰਟੀ ਨਾਲ ਸੀਗਾ, ਤੁਸੀਂ ਤੇ ਰਾਮ ਜੀ ਦੇ ਵਿਰੋਧੀ ਹੋ ਗਏ, ਤੁਸੀਂ ਰਾਮ ਜੀ ਦੇ ਅਸਤਿਤਵ ਤੇ ਕਾਂਗਰਸ ਪਾਰਟੀ ਨੇ ਪ੍ਰਸ਼ਨ ਉਠਾਤੇ। ਸੋਨੀਆ ਗਾਂਧੀ, ਰਾਹੁਲ ਗਾਂਧੀ ਨੇ ਕਿਹਾ ਕਿ ਰਾਮ ਜੀ ਦਾ ਅਸਤਿਤਵ ਹੀ ਨਹੀਂ। ਚਲੋ ਮੰਨ ਸਕਦੇ ਹਾਂ ਇਟਾਲੀਅਨ ਨੇ, ਉਹਨਾਂ ਨੂੰ ਸਾਡੀ ਸਭਿਅਤਾ ਦਾ, ਸੰਸਕ੍ਰਿਤੀ ਦਾ ਪਤਾ ਹੀ ਨਹੀਂ ਹੈ। ਇਸੇ ਤਰ੍ਹਾਂ ਰਾਮ ਸੇਤੂ ਤੋਂ ਆਪਣਾ ਫਾਈਨੈਂਸ਼ੀਅਲ ਲਾਭ ਲੈਣ ਲਈ ਰਾਮ ਸੇਤੂ ਨੂੰ ਤੋੜ ਕੇ ਉਹ ਸਮੁੰਦਰੀ ਜਹਾਜ਼ਾਂ ਦਾ ਰਸਤਾ ਕੱਢਣ ਲੱਗੇ ਸੀ ਕਿ ਉਹ ਸ਼ਾਰਟੈਸਟ ਵੇ ਬਣੇਗਾ। ਸੁਪਰੀਮ ਕੋਰਟ 'ਚ ਜਾ ਕੇ ਸਾਡੇ ਸੰਗਠਨ ਨੇ ਉਹ ਬਚਾਇਆ ਰਾਮ ਸੇਤੂ, ਔਰ ਨਾਸਾ ਨੇ ਵੀ ਇਹ ਸਿੱਧ ਕਰ ਦਿੱਤਾ, ਜਿਹੜੀ ਸੈਟਲਾਈਟ ਆਰਗੇਨਾਈਜੇਸ਼ਨ ਹੈ, ਅਮਰੀਕਾ ਦੀ ਸਭ ਤੋਂ ਵੱਡੀ ਸੈਟਲਾਈਟ ਆਰਗੇਨਾਈਜੇਸ਼ਨ ਹੈ, ਕਿ ਰਾਮ ਸੇਤੂ ਐਗਜ਼ਿਸਟ ਕਰਦਾ ਹੈ। ਤੇ ਅੱਜ ਰਾਮ ਸੇਤੂ ਨੂੰ ਵੀ ਬਚਾਇਆ ਗਿਆ ਇਸ ਕਾਂਗਰਸ ਤੋਂ। ਤੋਂ ਅੱਜ ਦੀ ਡੇਟ ਦੇ ਵਿੱਚ ਉਹ ਵਾਅਦਾ ਵੀ ਜਿਹੜਾ ਹੈ ਮੋਦੀ ਜੀ ਨੇ ਪੂਰਾ ਕੀਤਾ। ਵਨ ਨੇਸ਼ਨ ਵਨ ਟੈਕਸ ਜਿਹੜਾ ਕਾਂਗਰਸ ਲਿਆਈ, ਪੂਰਾ ਨਹੀਂ ਕਰ ਸਕੀ, ਅਸੀਂ ਉਹਨੂੰ ਇੰਪਲੀਮੈਂਟ ਕੀਤਾ। ਅੱਜ ਸੀ ਏ ਜਿਹੜਾ ਹੈਗਾ, ਜਿਹੜਾ ਕਿ ਸਿਟੀਜ਼ਨ ਅਮੈਂਡਮੈਂਟ ਐਕਟ ਜਿਹੜਾ ਹੈ, ਨਾਗਰਿਕ ਸੰਸ਼ੋਧਨ ਬਿੱਲ ਹੈ, ਉਹ ਅਸੀਂ ਵਾਅਦਾ ਕੀਤਾ ਸੀ, ਅਸੀਂ ਲੈ ਕੇ ਆਏ। ਤੁਸੀਂ ਦੇਖੋ ਨਾ, ਜਿਹੜੇ ਹਿੰਦੂ, ਸਿੱਖ, ਈਸਾਈ, ਬੌਧ, ਜੈਨ, ਪਾਰਸੀ, ਜਿਹੜੇ ਲੋਕ ਪਾਕਿਸਤਾਨ, ਅਫਗਾਨਿਸਤਾਨ ਔਰ ਜਿਹੜਾ ਬੰਗਲਾਦੇਸ਼ ਹੈ, ਮੁਸਲਿਮ ਰਾਸ਼ਟਰ ਨੇ, ਉੱਥੇ ਧਾਰਮਿਕ ਤੌਰ ਤੇ ਸ਼ੋਸ਼ਣ ਹੋ ਰਿਹਾ ਉਹਨਾਂ ਦਾ। ਤੁਸੀਂ ਦੇਖਿਆ ਕਿ ਗੁਰਦੁਆਰਾ ਸਾਹਿਬ, ਮੰਦਰ ਧਵਸਤ ਕੀਤੇ ਗਏ, ਚਰਚ ਦੇ ਉੱਤੇ ਹਮਲਾ ਕੀਤਾ ਗਿਆ ਇਹਨਾਂ ਦੇਸ਼ਾਂ ਦੇ ਵਿੱਚ। ਅਫਗਾਨਿਸਤਾਨ ਤੋਂ ਤੁਸੀਂ ਦੇਖਿਆ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪਾਵਨ ਸਰੂਪ ਨੇ, ਉਹ ਮੋਦੀ ਜੀ ਦੇ ਪ੍ਰਯਾਸਾਂ ਦੇ ਨਾਲ ਉਹ ਬੜੀ ਆਦਰ ਸਰੂਪ ਦੇਸ਼ ਦੇ ਵਿੱਚ ਲਿਆਂਦੇ ਗਏ। ਉੱਥੇ ਜਿਹੜੇ ਸ਼ੋਸ਼ਿਤ ਨਾਗਰਿਕ ਆਉਂਦੇ ਸੀਗੇ, ਪਹਿਲੇ ਉਹਨਾਂ ਨੂੰ ਅਸੀਂ ਵੀਜ਼ਾ ਦਿੰਦੇ ਸੀ ਸ਼ਾਰਟ ਟਰਮ, ਔਰ ਸ਼ਾਰਟ ਟਰਮ ਵੀਜ਼ਾ ਦੇ ਕੇ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਸੀ। ਕਿਸੇ ਦੀ ਨਾਗਰਿਕਤਾ ਉਹਦੇ ਵਿੱਚ ਅਸੀਂ ਵਾਪਸ ਨਹੀਂ ਲਈ ਹੈ, ਸਿਰਫ ਉਹਨਾਂ ਲੋਕਾਂ ਨੂੰ ਸੰਰਕਸ਼ਣ ਦੇਣ ਲਈ ਜਿਹੜੇ ਧਾਰਮਿਕ ਤੌਰ ਤੇ ਸ਼ੋਸ਼ਿਤ ਨੇ, ਉਹਨਾਂ ਲਈ ਇਹ ਕਾਨੂੰਨ ਬਣਿਆ ਹੈ ਕਿ ਇਕੱਤੀ ਮਾਰਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੇ ਲੋਕ ਪਹਿਲੇ ਜਿਹੜੇ ਲੋਕ ਭਾਰਤ ਵਿੱਚ ਆਏ ਨੇ, ਐਸੇ ਲੋਕ, ਉਹਨਾਂ ਨੂੰ ਅਸੀਂ ਸੰਰਕਸ਼ਣ ਦਿਆਂਗੇ, ਭਾਰਤ ਦੀ ਨਾਗਰਿਕਤਾ ਦਿਆਂਗੇ ਔਰ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸਰਲ ਹੋਏ, ਉਹਨਾਂ ਦੀ ਭਾਵਨਾ ਜਿਹੜੀ ਹੈ ਉਹਦਾ ਸ਼ੋਸ਼ਣ ਨਾ ਹੋਏ। ਸੋ ਇਹ ਕਾਨੂੰਨ ਤੇ ਇੱਕ ਬੜਾ ਅੱਛਾ ਕਾਨੂੰਨ ਮੋਦੀ ਜੀ ਲੈ ਕੇ ਆਏ। ਸੋ ਇਹ ਵੀ ਮੈਨੀਫੈਸਟੋ ਵਿੱਚ ਜੋ ਮੋਦੀ ਜੀ ਨੇ ਵਾਅਦਾ ਕੀਤਾ ਸੀਗਾ, ਉਹ ਪੂਰਾ ਕੀਤਾ। ਔਰ ਘੁਸਪੈਠੀਆਂ ਦੇ ਲਈ ਵੀ ਕਾਨੂੰਨ ਆ ਰਿਹਾ ਕਿ ਜਿਹੜੇ ਲੋਕ ਕਾਂਗਰਸ ਰਾਜ ਵਿੱਚ ਵੋਟ ਬੈਂਕ ਦੀ ਖਾਤਰ ਘੁਸਪੈਠ ਕਰਾ ਦਿੱਤੀ ਗਈ ਇੱਥੇ ਸਾਡੇ ਦੇਸ਼ ਵਿੱਚ ਔਰ ਬਾਅਦ ਵਿੱਚ ਉਹ ਲੋਕ ਆਤੰਕਵਾਦੀ ਬਣ ਗਏ, ਉਹਨਾਂ ਲੋਕਾਂ ਨੂੰ ਵਾਪਸ ਉਹਨਾਂ ਦੇ ਦੇਸ਼ਾਂ ਦੇ ਵਿੱਚ, ਚਾਹੇ ਮਿਆਂਮਾਰ ਹੋਏ ਜਾਂ ਹੋਰ ਹੋਏ, ਭੇਜਣ ਦਾ ਜਿਹੜਾ ਵਿਵਸਥਾ ਹੈ, ਕਾਨੂੰਨ ਹੈ, ਅਸੀਂ ਬਣਾਇਆ। ਬੇਨਾਮੀ ਪ੍ਰਾਪਰਟੀ ਐਕਟ ਜਿਹੜਾ ਸੀਗਾ ਕਿ ਜਿਹੜੇ ਲੋਕ ਪ੍ਰਭਾਵਸ਼ਾਲੀ ਸੀਗੇ, ਉਹ ਆਪਣੇ ਕਾਲੇ ਧਨ ਨੂੰ ਕਿਸੇ ਹੋਰ ਦੇ ਨਾਂ ਦੇ ਉੱਤੇ ਜਾਇਦਾਦ ਬਣਾ ਲੈਂਦੇ ਸੀ। ਸਾਡੀ ਸਰਕਾਰ ਨੇ ਕਾਨੂੰਨ ਬਣਾਇਆ ਕਿ ਉਹਦੇ 'ਚ ਇਹ ਕਿਹਾ ਕਿ ਜੇ ਤੁਸੀਂ ਜਾਇਦਾਦ ਆਪਣੇ ਨਾਂ ਤੇ ਪ੍ਰੂਵ ਨਹੀਂ ਕਰ ਪਾਓਗੇ ਤੇ ਉਹ ਸੰਪਤੀ ਦੇ ਦੇਸ਼ ਦੀ ਹੋ ਜਾਏਗੀ। ਤੁਸੀਂ ਦੇਖੋ, ਲਾਲੂ ਪ੍ਰਸਾਦ ਯਾਦਵ, ਆਜ਼ਮ ਖਾਨ, ਐਸੇ ਜਿਹੜੇ ਲੋਕ ਸੀਗੇ, ਲੜੀ ਲੱਗੀ ਹੋਈ ਹੈ, ਝੜੀ ਲੱਗੀ ਹੋਈ ਹੈ ਵਿਪਕਸ਼ੀ ਪਾਰਟੀਆਂ ਦੇ ਭੂ ਮਾਫੀਆ ਜਿਹੜੇ ਸੀਗੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸਰਕਾਰ ਨੇ ਜ਼ਬਤ ਕੀਤੀਆਂ ਨੇ, ਉਹ ਅੱਜ ਕਾਨੂੰਨ ਦੇ ਸ਼ਿਕੰਜੇ 'ਚ ਨੇ।
ਸ਼ਵੇਤ ਜੀ, ਅਸੀਂ ਗੱਲ ਕਰ ਰਹੇ ਸੀਗੇ ਕਿ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਹੁਣ ਲੋਕ ਸਭਾ ਇਲੈਕਸ਼ਨ ਆ ਗਏ ਨੇ, ਕਿਸੇ ਵੇਲੇ ਵੀ ਅਨਾਉਂਸ ਹੋ ਜਾਏਗਾ ਕਿ ਲੋਕ ਸਭਾ ਇਲੈਕਸ਼ਨ ਇੰਨੀ ਤਰੀਕ ਨੂੰ ਪੈਣਗੇ। ਅੰਮ੍ਰਿਤਸਰ ਤੋਂ ਸੰਭਾਵਿਕ ਤੁਹਾਡੇ ਮੁਤਾਬਿਕ ਕੀ ਰੋਲ ਰਹੇਗਾ? ਬੀਜੇਪੀ ਆਪਣਾ ਕਿਹੜਾ ਚਿਹਰਾ ਇੱਥੇ ਉਤਾਰੇਗੀ, ਕਿਸ ਤਰ੍ਹਾਂ ਦਾ ਚਿਹਰਾ ਉਤਾਰੇਗੀ, ਲੋਕ ਕਿਹਨਾਂ ਨੂੰ ਪਸੰਦ ਕਰਨਗੇ, ਲੋਕਾਂ ਦੀ ਕੀ ਮਨਸ਼ਾ ਰਹੇਗੀ? ਕਿਉਂਕਿ ਇਹ ਹੁਣ ਇਲੈਕਸ਼ਨ ਉਹ ਮੋਦੀ ਦੀ ਗਰੰਟੀ ਦੇ ਨਾਂ ਤੋਂ ਮੰਗੇ ਜਾਣਗੀਆਂ ਵੋਟਾਂ।
ਐਸਾ ਹੈ ਜੀ ਕਿ ਇੱਕ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਜਿਹੜੀ ਹੈ, ਉਹ ਆਪਣਾ ਜਾਖੜ ਜੀ ਸਾਡੇ ਅਧਿਅਕਸ਼ ਨੇ, ਉਹਨਾਂ ਦੇ ਨੇਤਰਤਵ ਦੇ ਵਿੱਚ ਸਾਰੇ ਅਸੀਂ ਉਹਨਾਂ ਨੂੰ ਸਹਿਯੋਗ ਕਰ ਰਹੇ ਹਾਂ। ਮੈਂ ਵੀ ਪੂਰਵ ਭਾਜਪਾ ਦਾ ਪ੍ਰਦੇਸ਼ ਅਧਿਅਕਸ਼ ਰਿਹਾ ਵਾਂ, ਤੇ ਉਸ ਲਿਹਾਜ਼ ਨਾਲ ਅਸੀਂ ਸਭ ਮਿਲ ਜੁਲ ਕੇ ਬੜਾ ਸ਼ਕਤੀਸ਼ਾਲੀ ਸੰਗਠਨ ਅਸੀਂ ਪੰਜਾਬ ਵਿੱਚ ਆਪਣਾ ਬਣਾਇਆ ਹੈ, ਜਿਹਦੇ ਵਿੱਚ ਕਿ ਬਹੁਤ ਪ੍ਰਭਾਵਸ਼ਾਲੀ ਲੋਕ, ਜਿਹੜੇ ਕਿ ਬਿਊਰੋਕਰੈਟਸ ਵੀ ਨੇ, ਜਿਹੜੇ ਕਿ ਅਲੱਗ-ਅਲੱਗ ਪਾਰਟੀਆਂ ਦੇ ਕੋਈ ਐਕਸ ਮਿਨਿਸਟਰ ਨੇ, ਕੋਈ ਐਕਸ ਐਮਪੀ ਨੇ, ਔਰ ਸਮਾਜ ਦੇ ਵਿੱਚ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਸਥਾਨ ਬਣਾਇਆ ਔਰ ਜਿਨ੍ਹਾਂ ਨੇ ਇਹ ਦੇਖਿਆ ਹੈ ਕਿ ਦੇਸ਼ ਨਾਲ ਪਿਆਰ ਕਰਨਾ ਹੈ ਤੇ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਦੇ ਲਈ ਰਾਜਨੀਤੀ ਸੇਵਾ ਦਾ ਮਾਧਿਅਮ ਹੈ, ਉਹ ਅੱਜ ਸਾਨੂੰ ਜੁਆਇਨ ਕਰ ਰਹੇ ਨੇ। ਸੋ ਲੋਕ ਸਭਾ ਸਾਡੇ ਲਈ ਤੇ ਚੁਣਾਵ ਰੋਜ਼ ਹੁੰਦਾ ਸੀ, ਤੇ ਨਿਯਮਿਤ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਲੋਕ ਸੇਵਾ ਦੇ ਵਿੱਚ ਜੁਟੇ ਰਹਿੰਦੇ ਨੇ। ਸਾਡਾ ਸੰਗਠਨ ਸਰਵੋਪਰੀ ਹੈ। ਸੋ ਉਹੀ ਕਾਰਨ ਹੈ ਕਿ ਅੱਜ ਸਾਡੀ ਪਾਰਟੀ ਸਤਾਰਾਂ ਕਰੋੜ, ਜਿਹੜੇ ਜਗਤ ਪ੍ਰਕਾਸ਼ ਨੱਡਾ ਜੀ ਦੇ ਨੇਤਰਤਵ ਦੇ ਵਿੱਚ ਸਤਾਰਾਂ ਕਰੋੜ ਪਾਰਟੀ ਦੇ ਭਾਜਪਾ ਦੇ ਸਦੱਸਿਆ ਜਿਹੜੇ ਨੇ, ਉਹ ਇਸ ਵੇਲੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਸੰਗਠਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਹੈ। ਸੋ ਲੋਕ ਸਭਾ ਦੇ ਵਿੱਚ ਸਾਡਾ ਪਾਰਲੀਮੈਂਟਰੀ ਬੋਰਡ ਹੈ। We are soldiers, they are generals sitting at Delhi. So they will depute any one of uh, the Karyakarta and we all will support that uh, associate or that colleague uh, which is being uh, who is being selected by our high command for that parliament election.
ਤੁਹਾਡਾ ਵੀ ਨਾਂ ਇਸ ਇਲੈਕਸ਼ਨ 'ਚ ਹੈਗਾ ਕਿ ਤੁਹਾਨੂੰ ਵੀ ਟਿਕਟ ਮਿਲ ਸਕਦੀ ਹੈ, ਤੁਹਾਡਾ ਨਾਮ ਹੈ।
ਐਸਾ ਹੈ ਜੀ ਕਿ ਮੈਂ ਇੱਕ ਕਾਰਜਕਰਤਾ ਵਾਂ, ਮੈਂ ਪਾਰਟੀ ਦਾ ਬਹੁਤ ਆਭਾਰੀ ਹਾਂ ਕਿ ਪਾਰਟੀ ਨੇ, ਮੈਂ ਤੇ ਉਹ ਕਾਰਜਕਰਤਾ ਸੀਗਾ ਜਿਹੜਾ ਬਚਪਨ ਵਿੱਚ ਪੋਸਟਰ ਵੀ ਲਾਏ, ਮੈਂ ਉਹ ਕਾਰਜਕਰਤਾ ਸੀਗਾ। ਅਸੀਂ ਆਪਣੇ ਬੀਜੇਪੀ ਆਫਿਸ ਦੇ ਵਿੱਚ, ਮੈਨੂੰ ਯਾਦ ਹੈ ਹੰਸਰਾਜ ਗੁਲਾਟੀ ਜੀ ਸਾਡੇ ਅਧਿਅਕਸ਼ ਸੀਗੇ, ਪਿਤਾ ਸਮਾਨ ਸੀਗੇ ਮੇਰੇ, ਉਹਨਾਂ ਦੇ ਨੇਤਰਤਵ ਦੇ ਵਿੱਚ ਅਸੀਂ ਦਰੀਆਂ ਵਿਛਾਇਆ ਕਰਦੇ ਸੀ ਬੈਠਕ ਤੋਂ ਪਹਿਲੇ ਜਾ ਕੇ। ਅਸੀਂ ਜਿਹਨੂੰ ਕਹਿ ਸਕਦੇ ਹਾਂ ਵਾਲ ਰਾਈਟਿੰਗ ਆਪਣੇ ਹੱਥ ਦੇ ਨਾਲ ਯੁਵਾ ਮੋਰਚੇ ਦੇ ਵਿੱਚ ਮਾਧਿਅਮ ਦੇ ਨਾਲ ਕਰਦੇ ਰਹੇ। ਸੋ ਮੇਰੇ ਜੈਸੇ ਇੱਕ ਸਧਾਰਨ ਕਾਰਜਕਰਤਾ ਨੂੰ ਮੇਰੀ ਪਾਰਟੀ ਨੇ ਪਹਿਲੇ ਮੇਅਰ ਬਣਾਇਆ ਅੰਮ੍ਰਿਤਸਰ ਦਾ, ਗੁਰੂ ਨਗਰੀ ਦਾ। ਉਸ ਤੋਂ ਬਾਅਦ ਮੈਨੂੰ ਸਾਂਸਦ ਬਣਾਇਆ ਰਾਜ ਸਭਾ ਦਾ, ਜਿਹੜੀ ਇੱਕੋ ਹੀ ਜ਼ਿੰਮੇਵਾਰੀ ਸੀਗੀ, ਪੰਜਾਬ 'ਚ ਇੱਕ ਸੀਟ ਸੀ ਭਾਜਪਾ ਕੋਲ। ਉਸ ਤੋਂ ਬਾਅਦ ਮੈਨੂੰ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਪ੍ਰਦੇਸ਼ ਅਧਿਅਕਸ਼ ਬਣਾਇਆ। ਇਹ ਮੇਰੀ ਪਾਰਟੀ ਹੈ ਜਿਹੜੀ ਕਿ ਬਿਨਾਂ ਮੰਗੇ ਸਭ ਕੁਝ ਦਿੰਦੀ ਹੈ। ਹੁਣ ਤੁਸੀਂ ਕਹੋ ਨਾਇਬ ਸਿੰਘ ਸੈਣੀ ਜੀ, ਕਾਰਜਕਰਤਾ ਨੇ, ਸਾਡੇ ਪਰਿਵਾਰਵਾਦ ਨਹੀਂ ਹੈ। ਇਹੀ ਸਭ ਤੋਂ ਵੱਡੀ ਬੀਜੇਪੀ ਦੀ ਜਿਹੜੀ ਮੈਂ ਖੂਬਸੂਰਤੀ ਕਵਾਂਗਾ, ਇੱਕੋ ਪਾਰਟੀ ਹੈ ਜਿੱਥੇ ਕਾਰਜਕਰਤਾ ਨੂੰ ਸਨਮਾਨ ਮਿਲਦਾ। ਹੁਣ ਤੁਸੀਂ ਦੇਖ ਲਓ, ਜਿਹੜੇ ਵਿਰੋਧੀ ਨੇ ਉਹ ਤੇ ਪਰਿਵਾਰਵਾਦ ਦੀ ਜੰਗ ਲੜ ਰਹੇ ਨੇ। ਸੋਨੀਆ ਗਾਂਧੀ, ਰਾਹੁਲ ਗਾਂਧੀ ਆਪਣੇ ਲੜਕੇ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਨੇ। ਅੱਜ ਲਾਲੂ ਪ੍ਰਸਾਦ ਯਾਦਵ, ਤੇਜਸਵੀ ਯਾਦਵ ਆਪਣੇ ਲੜਕੇ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ। ਅੱਜ ਮਮਤਾ ਬੈਨਰਜੀ, ਅਭਿਸ਼ੇਕ ਬੈਨਰਜੀ ਆਪਣੇ ਭਤੀਜੇ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ। ਹੁਣ ਕਰੁਣਾਨਿਧੀ ਜੀ ਦਾ ਬੇਟਾ ਸਟਾਲਿਨ ਜਿਹੜਾ ਹੈ, ਉਹ ਮੁੱਖ ਮੰਤਰੀ ਬਣਿਆ ਹੋਇਆ। ਸ਼ਰਦ ਪਵਾਰ ਜੀ ਜਿਹੜੇ ਨੇ, ਉਹ ਆਪਣੀ ਬੇਟੀ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ। ਸੋ ਇਸੇ ਤਰ੍ਹਾਂ ਕਾਂਗਰਸ ਦੇ ਤੇ ਔਰ ਵਿਪਕਸ਼ੀਆਂ ਦੇ, ਜਿੰਨੀਆਂ ਵਿਪਕਸ਼ੀ ਠੱਗਬੰਧਨ ਬਣਿਆ, ਮੈਂ ਗਠਬੰਧਨ ਤੇ ਨਹੀਂ ਕਹਾਂਗਾ, ਮੋਦੀ ਜੀ ਦੀ ਹਨੇਰੀ ਜਿਹੜੀ ਹੈ ਲੋਕਾਂ ਦੇ, ਮੋਦੀ ਜੀ ਜੀ ਜੋ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦੇ ਪਰਿਵਾਰ ਦੇ ਸਦੱਸਿਆ ਬਣੇ ਨੇ ਮੋਦੀ ਜੀ, ਉਹਨਾਂ ਦੇ ਜੀਵਨ ਨੂੰ ਸਰਵ ਸੁਵਿਧਾ ਸੰਪੰਨ ਕਰਨ ਲਈ ਉਹਨਾਂ ਦੀ ਪਿਆਰ ਦੀ ਜਿਹੜੀ ਹਨੇਰੀ ਚੱਲ ਰਹੀ ਹੈ ਜਨਤਾ ਦੇ ਵਿੱਚ, ਉਹ ਤੋਂ ਆਤੰਕਿਤ ਹੋ ਗਿਆ ਠੱਗ ਬੰਧਨ ਜਿਹੜਾ ਹੈ ਆਪਸ ਵਿੱਚ ਇਕੱਠਾ ਹੋਇਆ ਹੈ, ਜਿਹੜੇ ਪਰਿਵਾਰਵਾਦ ਦੀ ਰਾਜਨੀਤੀ ਕਰਨੇ। ਮੈਂ ਤਾਂ ਤੁਹਾਨੂੰ ਉਦਾਹਰਨ ਇੰਨੇ ਦੇ ਦਿੱਤੇ। ਅਖਿਲੇਸ਼ ਯਾਦਵ ਕੌਣ ਹੈ? ਮੁਲਾਇਮ ਸਿੰਘ ਯਾਦਵ ਜੀ ਜਿਹੜੇ ਪੂਰਵ ਮੁੱਖ ਮੰਤਰੀ ਸੀ, ਉਹਨਾਂ ਦਾ ਬੇਟਾ ਹੈ। ਸੋ ਇਹਨਾਂ ਨੂੰ ਤੇ ਪਰਿਵਾਰ ਹੀ ਨਜ਼ਰ ਆਉਂਦੇ ਨੇ, ਇਹਨਾਂ ਨੂੰ ਅੱਗੇ ਪਰਿਵਾਰ ਤੋਂ ਬਾਹਰ ਤੇ ਕੋਈ। ਹੇਮੰਤ ਸੋਰਨ ਕੌਣ ਹੈ? ਸ਼ਿਬੂ ਸੋਰਨ ਜੀ ਦਾ ਬੇਟਾ ਜਿਹੜਾ ਮੁੱਖ ਮੰਤਰੀ ਬਣਿਆ ਹੇਮੰਤ ਸੋਰਨ। ਸੋ ਇਹ ਪਰਿਵਾਰਵਾਦ ਦੀਆਂ ਪਾਰਟੀਆਂ ਜਿਹੜੀਆਂ ਨੇ ਧਵਸਤ ਹੋ ਜਾਣਗੀਆਂ ਔਰ ਮੋਦੀ ਜੀ ਸ਼ਾਨ ਦੇ ਨਾਲ ਚਾਰ ਸੌ ਤੋਂ ਵੱਧ ਐਨਡੀਏ ਦੀ ਸੀਟਸ ਲੈ ਕੇ ਪ੍ਰਧਾਨ ਮੰਤਰੀ ਬਣਨਗੇ।
ਸ਼ੁਕਰੀਆ ਸ਼ਵੇਤ ਜੀ। ਸੋ ਪੂਰਵ ਸਾਂਸਦ ਨੇ ਰਾਜ ਸਭਾ ਰਾਜ ਸਭਾ ਮੈਂਬਰ Shwait Malik ਜੀ ਜਿਹੜੇ ਦੱਸ ਰਹੇ ਸੀ, ਮੋਦੀ ਜੀ ਨੇ ਕੱਲ ਵਰਚੁਅਲੀ ਉਦਘਾਟਨ ਕੀਤਾ ਹੈ ਅੰਮ੍ਰਿਤਸਰ ਰੇਲਵੇ ਸਟੇਸ਼ਨ ਨੂੰ, ਕਈ ਸੁਗਾਤਾਂ ਦਿੱਤੀਆਂ ਨੇ। ਇਸ ਤੋਂ ਇਲਾਵਾ ਲੋਕ ਸਭਾ ਇਲੈਕਸ਼ਨ ਦਾ ਬਿਗਲ ਕਿਸੇ ਵੇਲੇ ਵੀ ਵੱਜ ਸਕਦਾ ਹੈ। ਜਿਹੜਾ ਕੈਂਡੀਡੇਟ ਹੋਏਗਾ ਉਹ ਅੰਮ੍ਰਿਤਸਰ ਸ਼ਹਿਰ ਦੀ ਤਰੱਕੀ ਲਈ, ਉਥਾਨ ਲਈ ਕੰਮ ਕਰੇਗਾ, ਚਾਹੇ ਉਹ ਕੋਈ ਵੀ ਹੋਵੇ, ਪਰ ਆਪਣੇ ਨਾਮ ਦੇ ਉੱਤੇ ਥੋੜਾ ਜਿਹਾ ਉਹ ਮਮ ਹੋ ਗਏ ਨੇ। ਇਹ ਤੋਂ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਸ਼ਾਇਦ ਕਿਸ ਨੂੰ ਸੀਟ ਮਿਲਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।